ਨਯਾ ਸਰਕਾਰ ਦੇ ਏਜੰਡੇ ਅਨੁਸਾਰ ਯੁੱਧ ਨਸ਼ਾ ਵਿਰੋਧ ਮਹਾਂਮੇ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਵੱਲੋਂ ਨਸ਼ਿਆਂ ਦੇ ਰੋਕਥਾਮ ਲਈ ਸਪੈਸ਼ਲ ਗਾਈਡਲਾਈਨ ਦਿਸ਼ਾਂਤ ਦੇ ਜਾਰੀ ਕੀਤੇ ਹਨ ਜਿਨ੍ਹਾਂ ਤਹਿਤ ਜਿਹੜਾ ਜ਼ਿਲ੍ਹਾ ਜਰੰਧਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਿੰਦਰ ਸਿੰਘ ਵਿਰਕ ਐਸਪੀ ਇਨਵੈਸਟੀਗੇਸ਼ਨ ਸਰਵਿਸਰ ਹੈ ਜਿਦੀ ਗਾਈਡਲਾਈਨ ਤੇ ਸਬ-ਡਿਵੀਜ਼ਨ ਸ਼ਾਹਕੋਟ ਮੋਡਰਨ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਉੱਚ ਅਫਸਰ ਬਲਵਿੰਦਰ ਸਿੰਘ ਪਾਲਾ ਜੀ ਅਤੇ ਚੌਂਕ ਇੰਚਾਰਜ ਮੋਸੀਆ ਕੋਟਾਰਾਂ ਨੇ ਇੱਕ ਸਪੈਸ਼ਲ ਨਾਲ ਸੰਬੰਧਿਤ ਕੇਸ ਤਲਾਕਾ ਬੰਦੀ 55 ਕਿਲੋ 600 ਗ੍ਰਾਮ ਜਿਹੜੇ ਡੋਡਾ ਚੂਰਾ ਪੋਸਟ ਇੱਕ ਕੇਲਿਆਂ ਦੇ ਭਰੇ ਹੋਏ ਟਰੱਕ ਵਿੱਚੋਂ ਬਰਾਮਦ ਕੀਤੇ ਹਨ। ਵਾਕਿਆ ਹੈ ਕਿ ਇਹ ਟਰੱਕ ਜਿਹੜਾ ਮੋਗਾ ਸਾਈਡ ਤੋਂ ਜਿਹੜਾ ਜਰਿੰਦਰ ਸਾਹਿਬ ਨੂੰ ਆ ਰਿਹਾ ਸੀਗਾ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਕੇਲਿਆਂ ਨਾਲ ਭਰਿਆ ਹੋਇਆ ਟਰੱਕ ਹੈ ਉਹਦੀ ਤਲਾਸ਼ੀ ਕੀਤੀ ਤੇ ਉਹਦੇ ਚੋਂ ਇਹ ਡੋਡੇ ਚੂਰਾ ਪੋਸਟ ਬਰਾਮਦ ਹੋਇਆ। ਇਹ ਟਰੱਕ ਜਿਹੜਾ ਪੁਲਿਸ ਵੱਲੋਂ BB1010F 3748 ਨੂੰ ਕਬਜ਼ਾ ਪੁਲਿਸ ਵੱਲ ਤੇ ਲਿਆ ਗਿਆ। ਔਰ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਤੇ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਸਾਥੀ ਆਦਾ ਹਰਪ੍ਰੀਤ ਸਿੰਘ ਉਸਪੀਤਾ ਪੁੱਤਰ ਜਗਨਾਥ ਸਿੰਘ ਵਾਸੀ ਮੋਗਾ ਦਾ ਰਹਿਣ ਵਾਲਾ ਔਰ ਇਹ ਇਸ ਨੂੰ ਵੀ ਇਸ ਮੁਕਦਮੇ ਵਿੱਚ ਜਿਹੜਾ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਜਿਹੜਾ ਅਸਲ ਦੋਸ਼ੀ ਆ ਜਸਵਿੰਦਰ ਸਿੰਘ ਉਸੂ ਸਾਹਾ ਇਹ ਪਹਿਲਾਂ ਵੀ ਇਸੇ ਧੰਦੇ ਚ ਇਨਵੋਲਡ ਹੈ ਤੇ ਖلاف ਪਹਿਲਾਂ ਇੱਕ ਜਿਹੜਾ ਮੁਕਦਮਾ ਹਰਮਾਨਗੜ੍ਹ ਰਾਜਸਥਾਨ ਚ ਦਰਜ ਹੋਇਆ ਔਰ ਦੂਸਰਾ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਚ ਐਸਐਸਓ ਸੀ ਵਿੱਚ ਵੀ ਦਰਜ ਹੋਇਆ ਇਹ ਕ੍ਰਿਮੀਨਲ ਵਿਰਤੀ ਦਾ ਵਿਅਕਤੀ ਆ ਹਾਂ ਇਹਦੀ ਦੋਨਾਂ ਨੂੰ ਅਜ ਮਾਂਜੋ ਮੈਦਾਨ ਤੇ ਪੇਸ਼ ਕਰਕੇ ਇਹ ਅਗਲਾ ਰਮਾਂਡ حاصل ਕੀਤਾ ਜਾਊਗਾ ਔਰ ਕਿਹੜੇ ਕਿਹੜੇ ਇਨਵੋਲਵ ਹੈਗੇ ਨੇ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ ਇਹ ਵੀ ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾਊਗਾ ਪੰਜਾਬ ਸਰਕਾਰ ਮਾਂਜੋ ਸੀਐਮ ਵੱਲੋਂ ਜਿਹੜੀ ਇਹ ਕੈਂਪੇਨ ਚਲਾਈ ਗਈ ਹੈ ਚੋਧ ਨਸ਼ਮ ਰੋਧ ਇਸ ਨੂੰ ਨੇਪਰੇ ਚਾੜੁੰਦੀ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਪਬਲਿਕ ਵੀ ਇਸ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੀ ਹੈ ਪੁਲਿਸ ਨਸ਼ਿਆਂ ਦੇ ਖਾਤਮੇ ਲਈ ਤਤਪਰ ਹੈਗੀ ਹੈ ਥੈਂਕ ਯੂ